ਪਿਆਰੇ ਦੋਸਤੋ, ਮੈਂ ਇਸ ਵੇਲੇ ਖੜ੍ਹਾ ਵਾਂ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਤੋਂ ਜਿਹੜੀ ਬੇਟ ਇਲਾਕੇ ਨੂੰ ਰੋਡ ਜਾਂਦੀ ਆ, ਵਾਇਆ ਸ਼ਾਲਾ, ਚੱਕ ਸ਼ਰੀਫ, ਭੈਣੀ ਮੀਆਂ ਖਾਂ, ਘੋੜੇਵਾਂ ਤੇ ਤੁਗਲਵਾਲ ਨੂੰ, ਅੱਗੇ ਫਿਰ ਚੱਲ ਜਾਂਦੀ ਆ ਸ੍ਰੀ ਹਰਗੋਬਿੰਦਪੁਰ ਨੂੰ। ਉਹਦੇ ਤੇ ਪੈਣ ਵਾਲੇ ਪਿੰਡ ਝੰਡਾ ਗੁੱਜਰਾਂ ਦੇ ਆਹ ਜਿਹੜੀ ਪਿੱਛੇ ਪੁਲੀ ਬਣ ਰਹੀ ਆ, 2 ਸਾਲ ਪਹਿਲਾਂ ਹੜ੍ਹਾਂ ਦੇ ਦੌਰਾਨ ਜਦੋਂ ਹੜ੍ਹ ਆਏ ਸੀਗੇ ਤੇ ਬੜੀ ਬਾਰਿਸ਼ ਹੋਣ ਦੇ ਕਾਰਨ ਇੱਥੇ ਪਾਣੀ ਕਾਫੀ ਆ ਗਿਆ ਸੀਗਾ ਤੇ ਇਹ ਜਿਹੜੀ ਪੁਲੀ ਟੁੱਟ ਗਈ ਸੀਗੀ। ਟੁੱਟੀ ਰਹੀ ਪੁਲੀ, ਲੋਕਾਂ ਨੇ ਬੜਾ ਰੌਲਾ ਪਾਇਆ, ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਵੀ ਕੀਤਾ, ਕਿਉਂਕਿ ਲੋਕਾਂ ਨੂੰ ਬੜੀਆਂ ਭਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਅੱਜ ਵੀ ਤੇ ਅੱਗੇ ਵੀ ਪੈਂਦਾ, 2 ਸਾਲ ਤੋਂ ਆ ਰਿਹਾ ਵਾ। ਲੋਕਾਂ ਨੇ ਆਪਣੀਆਂ ਫਸਲਾਂ, ਗੰਨਾ, ਝੋਨਾ, ਕਣਕ ਜਿਹੜੀ ਆ, ਉਹ ਮੰਡੀਆਂ 'ਚ, ਮਿੱਲਾਂ ਤੇ ਖੜਨੀ ਹੁੰਦੀ ਆ। ਮੈਂ ਵਿਸ਼ੇ ਤੇ ਆਵਾਂ ਕਿ ਲੋਕਾਂ ਦੇ ਸੰਘਰਸ਼ ਕਰਨ ਤੇ ਤੇ ਸਰਕਾਰ ਨੂੰ ਥੋੜ੍ਹਾ ਜਿਹਾ ਪਤਾ ਲੱਗਾ, ਥੋੜ੍ਹਾ ਜਿਹਾ ਕੰਨਾਂ ਤੇ ਜੂੰ ਸਰਕੀ ਤੇ ਇਹ ਜਿਹੜੀ ਪੁਲੀ ਆ, ਇਹ ਬਣਨੀ ਸ਼ੁਰੂ ਕਰੀਬ 9 ਮਹੀਨੇ ਪਹਿਲਾਂ ਆਰੰਭ ਹੋਈ ਸੀਗੀ। 9 ਮਹੀਨੇ ਬੀਤ ਗਏ, ਦੋ ਸਪੈਨ ਦੀ ਪੁਲੀ ਆ, ਅਜੇ ਤੱਕ ਵੀ ਨਹੀਂ ਬਣੀ ਤੇ ਨਾ ਬਣਨ ਕਾਰਨ ਜਿਹੜੇ ਲੋਕਾਂ ਨੂੰ ਅੱਜ ਵੀ ਬੜੀਆਂ ਭਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਨੂੰ ਆਪਣੀਆਂ ਜਿਣਸਾਂ ਜਿਹੜੀਆਂ ਵਾ ਮੰਡੀਆਂ 'ਚ ਖੜਨ ਵਿੱਚ ਬੜੀਆਂ ਪਿੱਛੇ ਵੀ ਔਕੜਾਂ ਆਈਆਂ ਤੇ ਲਗਾਤਾਰ ਤੁਸੀਂ ਪਿੱਛੇ ਵੇਖ ਰਹੇ ਹੋ ਕਿ ਅੱਜ ਆ ਬਿਲਕੁਲ ਕੰਮ ਬੰਦ ਵਾ। ਪਤਾ ਨਹੀਂ ਕਿਹੜੇ ਕਾਰਨਾਂ ਕਰਕੇ। ਦਾਅਵਾ ਤੇ ਇਹ ਕੀਤਾ ਗਿਆ ਸੀਗਾ, ਆਹ ਨੀਂਹ ਪੱਥਰ ਵੀ ਰੱਖਿਆ ਵਾ, ਸਤੰਬਰ 2024 ਨੂੰ ਨੀਂਹ ਪੱਥਰ ਰੱਖਿਆ ਵਾ। ਨੀਂਹ ਪੱਥਰ ਬੜੇ ਜ਼ੋਰ ਸ਼ੋਰ ਨਾਲ ਰੱਖਤਾ, ਲੋਕਾਂ ਨੂੰ ਵਾਅਦਾ ਕਰਤਾ ਕਿ ਇਹ ਪੁਲੀ ਜਿਹੜੀ ਆ, ਇਹ 6 ਮਹੀਨੇ 'ਚ ਬਣ ਜਾਏਗੀ। ਅੱਜ 9 ਮਹੀਨੇ ਹੋ ਗਏ ਕੰਮ ਚੱਲਦੇ ਨੂੰ ਤੇ ਅੱਜ ਕੰਮ ਬਿਲਕੁਲ ਬੰਦ ਵਾ। ਇਲਾਕੇ ਦੇ ਲੋਕਾਂ ਦੀ ਮੰਗ ਵਾ ਕਿ ਇਹ ਜਿਹੜੀ ਪੁਲੀ ਆ, ਇਹ ਤੁਰੰਤ ਬਣਾ ਕੇ ਤੇ ਲੋਕਾਂ ਨੂੰ ਭੇਟ ਕੀਤੀ ਜਾਵੇ ਤਾਂ ਕਿ ਬੇਟ ਇਲਾਕੇ ਦੇ ਲੋਕਾਂ ਦੀ ਜਿਹੜੀ ਆਵਾਜਾਈ ਆ, ਉਹ ਸਰਲ ਹੋ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਪਿਆਰੇ ਵੀਰੋ।